ਹੋ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਣ ਤੇ ਗਵਾਂਢ ਚ ਕਦੇ ਨਾ ਲੜੀਏ। ਹੋ ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਚਮਕੀਲਾ ਇੱਕ ਅਜਿਹਾ ਫਨਕਾਰ ਕਲਾਕਾਰ ਜਿਸ ਨੂੰ ਹਰ ਕੋਈ ਸੁਣਨਾ ਚਾਹੁੰਦਾ ਸੀ।
ਹੋ ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ।
ਉਸ ਦੀ ਅਜਿਹੀ ਆਵਾਜ਼ ਕਿ ਹਰ ਕੋਈ ਉਸ ਦੀ ਆਵਾਜ਼ ਨੂੰ ਸੁਣ ਕੇ ਮੰਤਰਮੁਗਧ ਹੋ ਜਾਂਦਾ ਸੀ। ਉਸ ਦੇ ਗਾਣੇ ਚਾਹੇ ਕਈ ਸਾਲ ਹੋ ਗਏ ਨੇ ਉਸ ਦੇ ਦੇਹਾਂਤ ਨੂੰ, ਉਸ ਤੋਂ ਬਾਅਦ ਵੀ ਹੁਣ ਹਾਲੇ ਤੱਕ ਲੋਕ ਸੁਣਦੇ ਨੇ, ਲੋਕਾਂ ਦੀਆਂ ਕਾਰਾਂ ਦੇ ਵਿੱਚ ਉਸ ਦੇ ਗਾਣੇ ਵੱਜਦੇ ਨੇ ਤੇ ਕਾਫੀ ਸਾਰੇ ਲੋਕ ਨੇ ਜੋ ਪੰਜਾਬ ਦੇ ਉਸ ਨੂੰ ਹਾਲੇ ਵੀ ਪਸੰਦ ਕਰਦੇ ਨੇ।
ਹੋ ਮੈਨੂੰ ਸਤਿਗੁਰੂ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ।
ਜੇਕਰ ਕਿਹਾ ਜਾਵੇ ਕਿ ਮਰਨ ਤੋਂ ਬਾਅਦ ਵੀ ਅੱਜ ਵੀ ਚਮਕੀਲਾ ਜ਼ਿੰਦਾ ਹੈ ਤਾਂ ਤੁਸੀਂ ਵਿਸ਼ਵਾਸ ਨਹੀਂ
ਹੋ ਹੋ
ਮੈਨੂੰ ਮੇਰੇ ਸਤਿਗੁਰੂ ਰੱਖਦੇ ਸਦਾ ਮਹਿਕ ਨਾਲ ਲਾਈ।
ਕਰੋਗੇ। ਬਿਲਕੁਲ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਚਮਕੀਲੇ ਦੇ ਨਾਲ।
ਹੋ ਮੈਂ ਸਾਥੀ ਬਖਸ਼ਣ ਹਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਹੋ ਮੈਨੂੰ ਸਤਿਗੁਰੂ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ।
ਤਾਂ ਹੋ ਜਾਓ ਤਿਆਰ ਚਮਕੀਲੇ ਨੂੰ ਮਿਲਣ ਲਈ। ਚਮਕੀਲਾ ਜ਼ਿੰਦਾ ਹੈ।
ਹੋ ਹੋ।
ਐਤਵਾਰ ਸਵੇਰੇ ਅੱਠ ਵਜੇ ਅਸੀਂ ਕਰਵਾਵਾਂਗੇ MINI POCKET ਤੇ ਚਮਕੀਲੇ ਦੇ ਨਾਲ ਮੁਲਾਕਾਤ।
ਮੈਂ ਬਿਜਲੀ ਦੇ ਵਾਂਗੂ ਲਿਸ਼ਕਾਂ, ਵੈਰੀ ਕਰਦੇ ਆ ਅੰਨੇ, ਤਾਈਓ ਤੀਰਾ ਸਾਰੀ ਦੁਨੀਆ ਮੇਰਾ ਲੋਹਾ ਮੰਨੇ।
ਪੰਜਾਬ ਤੇ ਪੰਜਾਬੀਅਤ ਨਾਲ ਜੁੜੀਆਂ ਖਬਰਾਂ ਲਈ ਤੁਸੀਂ ਸਾਡੇ ਫੇਸਬੁੱਕ ਪੇਜ MINI POCKET ਨੂੰ ਜ਼ਰੂਰ ਲਾਈਕ ਕਰੋ ਤੇ YouTube ਤੇ ਸਾਡੇ ਚੈਨਲ MINI POCKET NEWS ਨੂੰ ਸਬਸਕ੍ਰਾਈਬ ਵੀ ਕਰੋ।
ਮੈਂ ਅੱਗ ਦੇ ਵਾਂਗੂ ਵਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ।
ਇਸ ਦੇ ਨਾਲ ਹੀ ਸਾਡੀ ਮੋਬਾਈਲ ਐਪ MINI POCKET ਤੇ ਬਹੁਤ ਮਨੋਰੰਜਨ ਨਾਲ ਭਰਪੂਰ ਸ਼ਾਰਟਸ ਵੀਡੀਓ ਦੇਖਣ ਤੇ ਆਪਣੀ ਕਲਾ ਨੂੰ ਲੋਕਾਂ ਸਾਹਮਣੇ ਲਿਆਉਣ ਲਈ MINI POCKET ਐਪ ਨੂੰ ਪਲੇ ਸਟੋਰ ਤੇ ਜਾ ਕੇ ਡਾਊਨਲੋਡ ਕਰੋ।
ਮੈਨੂੰ ਚੋਜ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਤੇਰੀ ਕਰਦੀ ਹਾਂ।
ਧੰਨਵਾਦ।
ਤਲਵਾਰ ਮੈਂ ਕਲਗੀ ਧਰਦੀ ਹਾਂ। ਹੋ ਹੋ।